ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ, ਇਹਦੇ ਵਿੱਚੋਂ ਇੱਕ ਟੌਪਿਕ ਤੁਹਾਡੇ ਨਾਲ ਸਾਂਝਾ ਕਰ ਰਿਹਾ, ਆਜ਼ਾਦੀ ਦਾ ਛਲਾਵਾ। ਸਾਰੀ ਦੁਨੀਆ ਵਿੱਚ ਆਜ਼ਾਦੀ ਦਾ ਸੰਕਲਪ ਮੌਜੂਦ ਹੈ। ਮਨੁੱਖ ਨੂੰ ਬੇਅੰਤ ਵਾਰ ਆਜ਼ਾਦੀ ਦੇ ਸਬਜ਼ ਬਾਗ ਵਿਖਾਏ ਜਾਂਦੇ ਹਨ। ਆਜ਼ਾਦੀ ਲਈ ਵਿਆਖਿਆ ਹਰ ਇੱਕ ਮਜ਼੍ਹਬ ਨੇ, ਰਾਜਨੀਤਿਕਾਂ ਨੇ ਅਤੇ ਵਿਦਵਾਨਾਂ ਨੇ ਅੱਡੋ ਅੱਡ ਤਰੀਕੇ ਨਾਲ ਬਿਆਨ ਕੀਤੀ ਹੈ। ਮਨੁੱਖ ਆਪਣੇ ਲਈ ਮੁਕੰਮਲ ਆਜ਼ਾਦੀ ਚਾਹੁੰਦਾ ਹੈ, ਪਰ ਦੂਜਿਆਂ ਲਈ ਆਜ਼ਾਦੀ ਨਹੀਂ ਚਾਹੁੰਦਾ। ਦੁਨੀਆ ਵਿੱਚ ਜਿੰਨੇ ਤਾਨਾਸ਼ਾਹ ਹੋਏ ਹਨ, ਉਹਨਾਂ ਨੇ ਆਪਣੀ ਆਜ਼ਾਦੀ ਲਈ ਦੂਜਿਆਂ ਦੀ ਆਜ਼ਾਦੀ ਖਤਮ ਕੀਤੀ ਹੈ। ਭਾਵ ਕਿ ਜਿਵੇਂ ਮੇਰਾ ਮਨ ਚਾਹੇ ਮੈਂ ਮਨਮਾਨੀਆਂ ਕਰਾਂ, ਮੈਨੂੰ ਰੋਕਣ ਵਾਲਾ ਕੋਈ ਨਾ ਹੋਵੇ। ਦੁਨੀਆ ਦੇ ਸਾਰੇ ਸੁੱਖ ਸਾਧਨ ਮੇਰੇ ਕੋਲ ਹੋਣ, ਹੋਰ ਕਿਸੇ ਕੋਲ ਨਾ ਹੋਣ। ਸੰਸਾਰ ਦੀਆਂ ਸਾਰੀਆਂ ਸੋਹਣੀਆਂ ਔਰਤਾਂ ਮੇਰੇ ਮਹਿਲ ਵਿੱਚ ਹੋਣ, ਉਹ ਔਰਤਾਂ ਕੀ ਚਾਹੁੰਦੀਆਂ ਹਨ ਇਹ ਮੈਨੂੰ ਕੋਈ ਨਾ ਪੁੱਛੇ। ਮੈਂ ਦੇਸ਼ ਦਾ ਬਾਦਸ਼ਾਹ ਹੋਵਾਂ, ਸਾਰੇ ਮੇਰੇ ਆਖੇ ਵਿੱਚ ਚੱਲਣ। ਮੈਂ ਦੁਨੀਆ ਦਾ ਮਾਲਕ ਹੋਵਾਂ, ਮੇਰੀ ਇਜਾਜ਼ਤ ਤੋਂ ਬਿਨਾਂ ਸੂਰਜ ਨਾ ਚੜ੍ਹੇ ਨਾ ਛਿਪੇ। ਇਹ ਲਾਲਸਾ ਵੱਧਦੀ ਹੀ ਚਲੀ ਜਾਂਦੀ ਹੈ, ਕਿਉਂਕਿ ਗੁਲਾਮਾਂ ਤੋਂ ਮਨ ਚਾਹੇ ਕੰਮ ਕਰਵਾਏ ਜਾ ਸਕਦੇ ਹਨ, ਜਿਵੇਂ ਇਨਸਾਨ ਪਸ਼ੂਆਂ ਤੋਂ ਕੰਮ ਲੈਂਦਾ ਆ ਰਿਹਾ ਹੈ। ਕਹਿੰਦੇ ਨੇ ਕਿ ਤੇਰ੍ਹਵੀਂ ਸਦੀ ਵਿੱਚ ਹੋਇਆ ਇੱਕ ਤਾਕਤਵਰ ਬਾਦਸ਼ਾਹ ਚੰਗੇਜ਼ ਖਾਨ ਅਣਗਿਣਤ ਪਦਾਰਥਾਂ ਦਾ ਮਾਲਕ ਹੋਣ ਦੇ ਬਾਵਜੂਦ ਵੀ ਖੁਸ਼ ਨਹੀਂ ਸੀ। ਆਪਣੀ ਖੁਸ਼ੀ ਵਿੱਚ ਵਾਧਾ ਕਰਨ ਲਈ ਉਹ ਆਪਣੇ ਸੌ ਸਿਪਾਹੀਆਂ ਦੇ ਨੇਜਿਆਂ 'ਤੇ ਇੱਕ ਸੌ ਬੰਦਿਆਂ ਦੇ ਸਿਰ ਕਟਵਾ ਕੇ ਟੰਗਵਾ ਦਿਆ ਕਰਦਾ ਸੀ। ਜੇਕਰ ਪਹਿਲਾਂ ਟੰਗੇ ਸਿਰ ਗਲ ਸੜ ਜਾਣ, ਬਦਬੂ ਬਦਬੂ ਮਾਰਨ ਲੱਗ ਪੈਣ, ਤਾਂ ਉਹਨਾਂ ਨੂੰ ਸੁੱਟ ਕੇ ਕਿਸੇ ਵੀ ਬੰਦੇ ਦਾ ਸਿਰ ਕੱਟ ਕੇ ਨੇਜੇ 'ਤੇ ਟੰਗ ਲਿਆ ਜਾਂਦਾ ਸੀ। ਬਹੁਤ ਹੀ ਕਰੀਬੀ ਦੋਸਤ ਨੇ ਇੱਕ ਦਿਨ ਪੁੱਛਿਆ ਕਿ ਬਾਦਸ਼ਾਹ ਜੀ, ਆਹ ਇੱਕ ਸੌ ਬੰਦਿਆਂ ਦੇ ਸਿਰ ਕਿਉਂ ਨਾਲ ਲਿਜਾਏ ਜਾ ਰਹੇ ਹਨ? ਆਖਣ ਲੱਗਾ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਮੈਂ ਬਾਦਸ਼ਾਹ ਚੰਗੇਜ਼ ਖਾਨ ਹਾਂ। ਇਹ ਇੱਥੇ ਚੰਗੇਜ਼ ਖਾਨ ਦੀ ਸਵਾਰੀ ਲੰਘ ਰਹੀ ਹੈ, ਕੋਈ ਐਰਾ ਗੈਰਾ ਨਹੀਂ ਲੰਘ ਰਿਹਾ ਇੱਥੋਂ ਦੀ। ਚੰਗੇਜ਼ ਖਾਨ ਆਪਣੇ ਵੱਡੇ ਲੌ ਲਸ਼ਕਰ ਸਮੇਤ ਸ਼ਿਕਾਰ ਲਈ ਜੰਗਲ ਵੱਲ ਗਿਆ। ਬਹੁਤ ਸਾਰਾ ਸ਼ੋਰਗੁਲ ਸੁਣ ਕੇ ਇੱਕ ਹਾਥੀ ਡਰਦਾ ਹੋਇਆ ਦੌੜ ਪਿਆ।
ਉੱਚੀ ਨੀਵੀਂ ਥਾਂ 'ਤੇ ਪੈਰ ਤਿਲਕ ਗਿਆ, ਰਿੜ੍ਹਦਾ ਹੋਇਆ ਬਹੁਤ ਡੂੰਘੀ ਖੱਡ ਵਿੱਚ ਜਾ ਡਿੱਗਾ। ਸਾਰੀਆਂ ਹੱਡੀਆਂ ਟੁੱਟ ਗਈਆਂ, ਮਾਸ ਦੇ ਚੀਥੜੇ ਉੱਡ ਗਏ, ਖੂਨ ਦੀਆਂ ਘੁਰਾਲਾਂ ਵਗ ਪਈਆਂ। ਇਸ ਦਰਦਨਾਕ ਦ੍ਰਿਸ਼ ਨੂੰ ਵੇਖਦਿਆਂ ਚੰਗੇਜ਼ ਖਾਨ ਖੂਬ ਹੱਸਿਆ, ਜ਼ੋਰ ਦੀ ਠਹਾਕਾ ਮਾਰ ਕੇ ਹੱਸਿਆ। ਉਸ ਤੋਂ ਮਗਰੋਂ ਜਦੋਂ ਵੀ ਸ਼ਿਕਾਰ ਲਈ ਜਾਣਾ, ਸੇਵਾਦਾਰਾਂ ਨੇ ਕੋਸ਼ਿਸ਼ ਕਰਕੇ ਕੋਈ ਹਾਥੀ ਖੱਡ ਵੱਲ ਰੋੜ੍ਹ ਦੇਣਾ, ਹਾਥੀ ਖਾਈ ਵਿੱਚ ਡਿੱਗ ਕੇ ਮਰ ਜਾਣਾ। ਇਸ ਤਰ੍ਹਾਂ ਬਹੁਤ ਸਾਰੇ ਹਾਥੀ ਸੇਵਕਾਂ ਨੇ ਮਾਰ ਦਿੱਤੇ, ਪਰ ਫਿਰ ਕਦੀ ਚੰਗੇਜ਼ ਖਾਨ ਨੂੰ ਹਾਸਾ ਨਹੀਂ ਆਇਆ। ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹੋਏ ਹਨ ਉਹ ਲੋਕ ਜਿਹੜੇ ਦੂਜਿਆਂ ਨੂੰ ਰੋਂਦਿਆਂ ਵੇਖ ਕੇ ਆਪ ਹੱਸਦੇ ਨੇ। ਦੂਜਿਆਂ ਤੋਂ ਖੋਹ ਕੇ ਉਹ ਆਪਣੀ ਪੇਟ ਪੂਰਤੀ ਕਰਦੇ ਨੇ। ਦੂਜਿਆਂ ਨੂੰ ਉਜਾੜ ਕੇ ਉਹ ਖੁਦ ਵਸਣਾ ਚਾਹੁੰਦੇ ਨੇ। ਦੂਜਿਆਂ ਨੂੰ ਨੀਵੇਂ ਗਰਦਾਨ ਕੇ ਖੁਦ ਉੱਚੇ ਬਣਨਾ ਚਾਹੁੰਦੇ ਨੇ। ਦੂਜਿਆਂ ਦਾ ਖੂਨ ਡਕਾਰ ਕੇ ਆਪਣਾ ਖੂਨ ਵਧਾਉਂਦੇ ਨੇ। ਦੂਜਿਆਂ ਦਾ ਮਾਸ ਖਾ ਕੇ ਆਪਣੀਆਂ ਗੋਗੜਾਂ ਵਧਾਉਂਦੇ ਨੇ। ਦੂਜਿਆਂ ਦੇ ਘਰ ਲੁੱਟ ਕੇ ਆਪਣੀਆਂ ਤਿਜੋਰੀਆਂ ਭਰਦੇ ਨੇ। ਦੂਜਿਆਂ ਨੂੰ ਗੁਲਾਮ ਬਣਾ ਕੇ ਉਹ ਆਪ ਖੁਦ ਆਜ਼ਾਦ ਘੁੰਮਦੇ ਨੇ, ਆਪਣੇ ਆਪ ਨੂੰ ਆਜ਼ਾਦ ਸਮਝਦੇ ਨੇ। ਆਮ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਆਜ਼ਾਦੀ ਦਾ ਨਿੱਘ ਮਾਣਨ ਲਈ ਕੁਝ ਹੱਦ ਤੱਕ ਗੁਲਾਮੀ ਵੀ ਬਰਦਾਸ਼ਤ ਕਰਨੀ ਪਵੇਗੀ। ਬੰਦਸ਼ਾਂ ਤੋਂ ਬਿਨਾਂ ਸਮਾਜ ਨਹੀਂ ਚੱਲ ਸਕਦਾ। ਜਿਵੇਂ ਸੜਕਾਂ 'ਤੇ ਚੱਲਣ ਦੇ ਅਸੂਲ ਹਨ, ਜੇ ਅਸੂਲਾਂ ਦੀ ਪਾਲਣਾ ਨਾ ਕੀਤੀ ਜਾਵੇ ਤਾਂ ਠੋਕਰਾਂ ਵੱਜਣਗੀਆਂ, ਰੁਕਾਵਟਾਂ ਤਾਂ ਪ ਪੈਣਗੀਆਂ ਹੀ ਪੈਣਗੀਆਂ। ਇਸ ਤਰ੍ਹਾਂ ਰਾਜਨੀਤੀ ਨੇ ਆਜ਼ਾਦੀ ਘੱਟ ਦਿੱਤੀ, ਪਾਬੰਦੀਆਂ ਬਹੁਤ ਲਾ ਦਿੱਤੀਆਂ। ਧਰਮ ਨੇ ਆਜ਼ਾਦੀ ਘੱਟ ਦਿੱਤੀ, ਬੰਦਸ਼ਾਂ ਬਹੁਤ ਲਾ ਦਿੱਤੀਆਂ। ਸਮਾਜ ਨੇ ਆਜ਼ਾਦੀ ਘੱਟ ਦਿੱਤੀ, ਪਾਬੰਦੀਆਂ ਵੱਧ ਲਾ ਦਿੱਤੀਆਂ। ਪ੍ਰਚਾਰਿਆ ਇਹੀ ਗਿਆ ਹੈ ਕਿ ਆਜ਼ਾਦੀ ਦਾ ਨਿੱਘ ਮਾਣੋ, ਆਜ਼ਾਦ ਖਿਆਲਾਂ ਵਾਲੇ ਬਣੋ, ਆਪਣੀ ਆਜ਼ਾਦੀ ਵਾਲੇ ਅਧਿਕਾਰਾਂ ਦੀ ਵਰਤੋਂ ਕਰੋ, ਪਰ ਅਜਿਹਾ ਨਜ਼ਰ ਨਹੀਂ ਆਉਂਦਾ। ਇੱਥੇ ਹਰ ਕੋਈ ਗੁਲਾਮ ਹੈ, ਘੱਟ ਜਾਂ ਵੱਧ। ਜਿੰਨੀ ਦੇਰ ਤੱਕ ਸਾਰੇ ਇਨਸਾਨ ਹੱਕ ਅਤੇ ਫਰਜ਼ ਦੀ ਸਹੀ ਪਛਾਣ ਨਹੀਂ ਕਰ ਲੈਂਦੇ, ਉਤਨੀ ਦੇਰ ਆਜ਼ਾਦੀ ਸੰਭਵ ਨਹੀਂ ਹੈ, ਇਹ ਕੇਵਲ ਛਲਾਵਾ ਹੈ। ਖਲੀਲ ਜਿਬਰਾਨ ਦਾ ਇੱਕ ਬੜਾ ਕਮਾਲ ਦਾ ਕਥਨ ਹੈ, ਉਹ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਿਆ। ਮੈਂ ਇੱਥੇ ਆਮ ਆਦਮੀ ਨੂੰ ਆਪਣੀਆਂ ਆਦਤਾਂ ਦਾ ਗੁਲਾਮ ਵੇਖਿਆ, ਨਸ਼ਿਆਂ ਦਾ ਗੁਲਾਮ ਵੇਖਿਆ, ਕਿਸੇ ਨੂੰ ਰਸਮਾਂ ਰੀਤਾਂ ਦਾ ਗੁਲਾਮ ਵੇਖਿਆ, ਕੋਈ ਪਰਿਵਾਰਕ ਗੁਲਾਮੀ ਵਿੱਚ ਵਿਲਕ ਰਹੇ ਹਨ, ਕਿਸੇ ਨੂੰ ਸਮਾਜ ਨੇ ਜਾਤ ਪਾਤੀ ਗੁਲਾਮੀ ਵਿੱਚ ਜਕੜ ਦਿੱਤਾ। ਬਹੁਤ ਸਾਰੇ ਲੋਕ ਰਾਜ ਦੇ ਗੁਲਾਮ ਹਨ, ਅਣਗਿਣਤ ਇਨਸਾਨ ਧਰਮਾਂ ਨੇ ਗੁਲਾਮ ਬਣਾ ਲਏ ਹਨ। ਮੈਂ ਪੂਰਬ ਤੋਂ ਲੈ ਕੇ ਪੱਛਮ ਤੱਕ, ਉੱਤਰ ਤੋਂ ਲੈ ਕੇ ਦੱਖਣ ਤੱਕ ਦੀ ਯਾਤਰਾ ਕੀਤੀ, ਸਾਰੇ ਕਿਤੇ ਗੁਲਾਮੀ ਹੀ ਗੁਲਾਮੀ ਨਜ਼ਰ ਆਈ। ਬਾਹਰੀ ਤੌਰ 'ਤੇ ਭਾਵੇਂ ਲੋਕ ਆਜ਼ਾਦ ਨਜ਼ਰ ਆਉਂਦੇ ਹਨ, ਪਰ ਸਦੀਆਂ ਤੋਂ ਮਨ ਅੰਦਰ ਡੇਰਾ ਜਮਾਈ ਬੈਠੀ ਗੁਲਾਮੀ ਇਹ ਨਿਕਲ ਨਹੀਂ ਰਹੀ। ਗੁਲਾਮਾਂ ਵਾਂਗ ਹਰ ਮਨੁੱਖ ਸਿਰ ਝੁਕਾਈ, ਹੱਥ ਜੋੜੀ, ਡਰਿਆ ਡਰਿਆ ਦਿਨ ਕਟੀ ਕਰ ਰਿਹਾ ਹੈ। ਮੈਂ ਰਾਜ ਭਵਨਾਂ ਤੱਕ ਗਿਆ, ਕਾਲਜਾਂ ਯੂਨੀਵਰਸਿਟੀਆਂ ਵਿੱਚ ਗਿਆ, ਪੂਜਾ ਅਸਥਾਨਾਂ ਨੂੰ ਵੇਖਿਆ, ਬਲੀ ਬੇਦੀਆਂ 'ਤੇ ਗਿਆ। ਮੈਂ ਸੋਨੇ ਨਾਲ ਮੜ੍ਹੇ ਆਲੀਸ਼ਾਨ ਧਰਮ ਮੰਦਰਾਂ ਵਿੱਚ ਗਿਆ। ਮੈਨੂੰ ਹਰ ਥਾਂ ਭੇਡਾਂ ਵਰਗੇ ਗੁਲਾਮ ਹੀ ਗੁਲਾਮ ਨਜ਼ਰ ਆਏ। ਮੈਂ ਵੇਖਿਆ ਕਿ ਮਜ਼ਦੂਰ ਪੈਸੇ ਵਾਲੇ ਦਾ ਗੁਲਾਮ ਹੈ, ਪੂੰਜੀਪਤੀ ਸਿਪਾਹੀ ਦਾ ਗੁਲਾਮ ਹੈ, ਸਿਪਾਹੀ ਇੱਕ ਸੈਨਾਪਤੀ ਦਾ ਗੁਲਾਮ ਹੈ, ਸੈਨਾਪਤੀ ਬਾਦਸ਼ਾਹ ਦਾ ਗੁਲਾਮ ਹੈ ਤੇ ਬਾਦਸ਼ਾਹ ਪੁਜਾਰੀ ਦਾ ਗੁਲਾਮ ਹੈ। ਅੱਗੇ ਜਾ ਕੇ ਵੇਖਿਆ, ਪਾਦਰੀ ਪੁਜਾਰੀ ਮੂਰਤੀ ਦਾ ਗੁਲਾਮ ਹੈ। ਮੂਰਤੀ ਮਿੱਟੀ ਦੀ ਬਣੀ ਹੋਈ ਹੈ। ਇਸ ਮੂਰਤੀ ਦੀ ਮਿੱਟੀ ਨੂੰ ਅਣਗਿਣਤ ਲੋਕਾਂ ਦੇ ਖੂਨ ਵਿੱਚ ਗੁੰਨ੍ਹ ਕੇ ਸ਼ੈਤਾਨਾਂ ਨੇ ਸਜਾਇਆ ਸੰਵਾਰਿਆ ਹੈ। ਹੁਣ ਇਹ ਮੂਰਤੀ ਮੁਰਦਾ ਖੋਪਰੀਆਂ ਦੇ ਢੇਰ ਉੱਤੇ ਟਿਕਾ ਕੇ ਪੂਜਣਯੋਗ ਬਣਾ ਦਿੱਤੀ ਗਈ ਹੈ। ਅਮੀਰਾਂ ਸਰਦਾਰਾਂ ਦੀਆਂ ਕੋਠੀਆਂ ਵਿੱਚ ਨਿਗਾਹ ਮਾਰੋ, ਗਰੀਬਾਂ ਅਪਾਹਜਾਂ ਦੀਆਂ ਛੱਪਰੀਆਂ ਵਿੱਚ ਵੇਖੋ, ਵੇਸ਼ਵਾਵਾਂ ਦੇ ਕੋਠਿਆਂ 'ਤੇ ਜਾ ਕੇ ਵੇਖੋ ਜਾਂ ਰਾਜ ਮਹਿਲਾਂ ਅੰਦਰ ਨਰਕ ਭੋਗ ਰਹੀਆਂ ਪਰ ਸੋਹਣੇ ਬਸਤਰਾਂ ਅਤੇ ਗਹਿਣਿਆਂ ਵਿੱਚ ਸਜੀਆਂ ਸੁੰਦਰੀਆਂ ਨੂੰ ਵੇਖੋ, ਸਾਰੇ ਪਾਸੇ ਗੁਲਾਮੀ ਹੀ ਗੁਲਾਮੀ ਨਜ਼ਰ ਆਵੇਗੀ। ਅਣਭੋਲ ਬੱਚੇ ਮਾਵਾਂ ਦਾ ਦੁੱਧ ਪੀਂਦੇ ਹੋਏ ਨਾਲੋਂ ਨਾਲ ਗੁਲਾਮੀ ਦਾ ਜ਼ਹਿਰ ਵੀ ਪੀ ਰਹੇ ਹੁੰਦੇ ਨੇ। ਜਿਵੇਂ ਲੋਕੀ ਆਪਣੀ ਜ਼ਮੀਨ, ਘਰ ਆਦਿ ਆਪਣੇ ਪਰਿਵਾਰ ਦੇ ਨਾਂ ਵਸੀਅਤ ਕਰ ਜਾਂਦੇ ਹਨ, ਇਸੇ ਤਰ੍ਹਾਂ ਗੁਲਾਮੀ ਦੇ ਬੀਜ ਫਸਲ ਦੇ ਬੀਜਾਂ ਵਾਂਗ ਅੱਗੇ ਔਲਾਦ ਵਿੱਚ ਦਾਖਲ ਹੋ ਜਾਂਦੇ ਹਨ। ਇਹ ਬੜਾ ਅਸਾਧ ਰੋਗ ਹੈ। ਕੋਈ ਗੁਰੂ ਨਾਨਕ ਬਾਬਾ ਜੀ ਵਰਗੇ ਸਦੀਆਂ ਤੋਂ ਮਗਰੋਂ ਧਰਤੀ 'ਤੇ ਜਨਮ ਲੈਂਦੇ ਨੇ, ਆਜ਼ਾਦੀ ਅਤੇ ਗੁਲਾਮੀ ਵਿਚਲਾ ਅੰਤਰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਅਸੀਂ ਉਹਨਾਂ ਦੀ ਆਖੀ ਗੱਲ ਨੂੰ ਸਮਝਣ ਤੋਂ ਕਈ ਵਾਰੀ ਨਾਂਹ ਕਰ ਦਿੰਦੇ ਹਾਂ, ਬਹੁਤੀ ਵਾਰੀ ਸਮਝ ਲੈਣ ਦਾ ਭਰਮ ਪਾਲ ਲੈਂਦੇ ਹਾਂ। ਜ਼ਿੰਦਗੀ ਵਿੱਚ ਤਬਦੀਲੀ ਕੋਈ ਨਹੀਂ ਆਉਂਦੀ। ਮਨ ਵਿੱਚੋਂ ਸਾਰੇ ਤਰ੍ਹਾਂ ਦੇ ਡਰ ਖੌਫ ਕੱਢ ਦੇਣ 'ਤੇ ਹੀ ਸਹੀ ਆਜ਼ਾਦੀ ਪ੍ਰਾਪਤ ਕਰ ਸਕਾਂਗੇ। ਅਨੇਕ ਤਰ੍ਹਾਂ ਦੀ ਗੁਲਾਮੀ ਨੂੰ ਜੜ੍ਹੋਂ ਪੁੱਟਣ ਵਾਸਤੇ ਸਾਨੂੰ ਨਵੇਂ ਸਿਰਿਓਂ ਵਿਚਾਰ ਕਰਨੀ ਪਵੇਗੀ ਅਤੇ ਸਾਨੂੰ ਅੰਦਰ ਹਿੰਮਤ, ਹੌਸਲਾ ਅਤੇ ਸਿਆਣਪ ਪੈਦਾ ਕਰਨੀ ਪਵੇਗੀ। ਆਓ ਬਾਬਾ ਜੀ ਤੋਂ ਪੁੱਛੀਏ ਕਿ ਆ ਸਾਨੂੰ ਕੀ ਕਰਨਾ ਚਾਹੀਦਾ ਹੈ।
ਨਾ ਉਹ ਮਰਤਾ ਨਾ ਹਮ ਡਰਿਆ, ਨਾ ਉਹ ਬਿਨਸੈ ਨਾ ਹਮ ਕੜਿਆ, ਨਾ ਉਹ ਨਿਰਤਨ ਨਾ ਹਮ ਭੂਖੇ, ਨਾ ਉਸ ਦੂਖ ਨਾ ਹਮ ਕੋ ਦੂਖੇ। ਅਵਰ ਨ ਕੋਊ ਮਾਰਨ ਵਾਰਾ, ਜੀਉ ਹਮਾਰਾ ਜੀਉ ਦੇਣ ਹਾਰਾ। ਰਹਾਉ। ਨਾ ਉਸ ਬੰਧਨ ਨਾ ਹਮ ਬਾਂਧੇ, ਨਾ ਉਸ ਧੰਦਾ ਨਾ ਹਮ ਧਾਂਦੇ, ਨਾ ਉਸ ਮੈਲ ਨ ਹਮ ਕੋ ਮੈਲਾ, ਉਸ ਆਨੰਦ ਤਾਂ ਹਮ ਸਦ ਕੇਲਾ। ਨਾ ਉਸ ਸੋਚ ਨ ਹਮ ਕੋ ਸੋਚਾ, ਨਾ ਉਸ ਲੇਪ ਨ ਹਮ ਕੋ ਪੋਚਾ, ਨਾ ਉਸ ਦੂਖ ਨ ਹਮ ਕੋ ਤ੍ਰਿਸ਼ਨਾ, ਨਾ ਉਸ ਭੂਖ ਨ ਹਮ ਕੋ ਤ੍ਰਿਸ਼ਨਾ, ਨਾ ਉਹ ਜਾਂ ਉਹ ਨਿਰਮਲ ਤਾਂ ਹਮ ਜਚਨਾ। ਹਮ ਕਿਛ ਨਾਹੀ ਏਕੈ ਉਹੀ, ਆਗੈ ਪਾਛੈ ਏਕੋ ਸੋਈ। ਨਾਨਕ ਗੁਰ ਖੋਏ ਭਰਮ ਭੰਗਾ, ਹਮ ਓਏ ਮਿਲ ਹੋਏ ਇਕ ਰੰਗਾ। ਨਾਨਕ ਗੁਰ ਖੋਏ ਭਰਮ ਭੰਗਾ, ਹਮ ਓਏ ਮਿਲ ਹੋਏ ਇਕ ਰੰਗਾ। ਗੁਰੂ ਪਾਤਸ਼ਾਹ ਇਹ ਸ਼ਬਦ ਦੇ ਵਿੱਚ ਇਹੋ ਹੀ ਗੱਲ ਸਮਝਾਉਂਦੇ ਨੇ ਕਿ ਭਾਈ ਦੁੱਖਾਂ ਸੁੱਖਾਂ ਤੋਂ ਉੱਪਰ ਉੱਠ ਕੇ, ਵਹਿਮਾਂ ਭਰਮਾਂ ਤੋਂ ਉੱਚੇ ਉੱਠ ਕੇ, ਕਿਸੇ ਤਰ੍ਹਾਂ ਦਾ ਜਾਤ ਪਾਤੀ ਸਿਸਟਮ ਅਤੇ ਹੋਰ ਜਿਤਨੇ ਵੀ ਜ਼ਿੰਦਗੀ ਦੇ ਵਿਕਾਰ ਨੇ ਉਹਨਾਂ ਨੂੰ ਤਿਆਗ ਕੇ ਇੱਕੋ ਹੀ ਕਾਇਨਾਤ ਦੇ ਮਾਲਕ ਪ੍ਰਭੂ ਪਰਮਾਤਮਾ ਕੁਦਰਤ ਦੇ ਵਿੱਚ ਵਸੇ ਨਿਰੰਕਾਰ ਨੂੰ ਯਾਦ ਰੱਖਣਾ ਤੇ ਉਹਦਾ ਆਪਣੇ ਆਪ ਨੂੰ ਇੱਕ ਹਿੱਸਾ ਸਮਝਣਾ ਤੇ ਉਸੇ ਦਾ ਰੂਪ ਹੋ ਜਾਣਾ। ਤੇ ਇਹ ਸਾਨੂੰ ਗੁਰੂ ਨੇ ਸਮਝਾ ਦਿੱਤਾ, ਨਾਨਕ ਗੁਰ ਖੋਏ ਭਰਮ ਭੰਗਾ, ਹਮ ਓਏ ਮਿਲ ਹੋਏ ਇੱਕ ਰੰਗਾ। ਉਹ ਸਾਰੇ ਦਾ ਸਾਰਾ ਨਿਯਮ ਹੈ, ਉਹ ਸਾਨੂੰ ਸਮਝ ਆ ਗਿਆ, ਅਸੀਂ ਉਹਦੇ ਰੰਗ ਵਿੱਚ ਰੰਗੇ ਗਏ ਤੇ ਹੁਣ ਆਪਣੇ ਡਰ ਭੈ ਅਸੀਂ ਮੁਕਾ ਦਿੱਤੇ, ਗੁਲਾਮੀਆਂ ਨੂੰ ਵੀ ਅਸੀਂ ਹੁਣ ਗਲੋਂ ਲਾਹ ਦਿਆਂਗੇ, ਤੋੜ ਕੇ ਸੁੱਟ ਦਿਆਂਗੇ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।